ਇਹਦੇ ਸਿੱਧੇ ਤੌਰ 'ਤੇ ਗੱਡੀਆਂ ਸੀਗੀਆਂ ਆਪਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਡੈਂਟਿਟੀ ਰਹੀ ਹੈ ਐਸ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਅਜ ਤਾਂ ਪੰਜਾਬ ਪੁਲਿਸ ਦੇ ਇਨਸਪੈਕਟਰ ਹੈਗੀ ਆ ਤੇ ਮੇਰੀ ਗੱਡੀ ਵੱਜ ਗਈ ਇਹਨੂੰ ਜੱਤੀ ਪੁਲਿਸ ਪਾਰਟ ਤੇ ਜਿੰਦਾ। ਤੋਂ ਇਸ ਸੀ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਹੋਇਆ ਸੇ ਸਾਡੇ ਨੂੰ ਪਤਾ ਲੱਗਾ ਕਿ ਇਹ ਪੰਜਾਬ ਪੁਲਿਸ ਦੇ ਮਨਾਕ ਇਹਨਾਂ ਦੇ ਕੋਲ ਇੱਕ ਬੀਸਿੰਗ ਕਾਰਡ ਹੈਗਾ ਜਿਹਦੇ ਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਝਾਲੀ ਆਪਣਾ ਉਹ ਕਲਰ ਬਣਾ ਕੇ ਪਾਇਆ ਹੋਇਆ ਉਹ ਸਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈ ਜੋ ਕਿ ਪੰਜਾਬ ਪੁਲਿਸ ਨੂੰ ਧੱਕੇ ਮਾਰਦੀ ਸੀ ਔਰ ਖੁਦ ਕਹਿੰਦੀ ਸੀ ਕਿ ਉਹ ਪੰਜਾਬ ਪੁਲਿਸ ਇੰਸਪੈਕਟਰ ਹੈ ਉਸ ਤੋਂ ਬਾਅਦ ਆਪਣਾ ਪੂਰਾ ਟੌਟ ਅੱਪਾ ਦਿਖਾਇਆ ਲੇਕਿਨ ਬਾਅਦ ਵਿੱਚ ਪਤਾ ਚੱਲਿਆ ਕਿ ਉਹ ਇੱਕ ਨਕਲੀ ਇੰਸਪੈਕਟਰ ਹੈ ਤਾਂ ਇਹ ਇਸਨੇ ਇਹ ਲੋਹਰ ਤੇ ਸਰ ਲੇਕਿਨ ਜਦੋਂ ਅੱਗੇ ਆੜੀ ਸ਼ਾਨ ਗੱਡੀ ਦੇਖਦੇ ਹੋ ਇਹ ਲੱਭੀ ਗੱਡੀ ਦੇ ਵਿੱਚ ਆ ਰਹੀ ਸੀ ਤੇ ਇਹ ਜਿਸ ਦਾ ਟੱਕਰ ਹੋ ਜਾਂਦੀ ਹੈ ਵੱਡੇ ਅਧਿਕਾਰੀ ਦੇ ਨਾਲ ਐਜ਼ ਇੰਸਪੈਕਟਰ ਜੁੜੀ ਹੋਣ ਤਾਂ ਮੇਰਾ ਵੀ ਕੁਝ ਨਹੀਂ ਵਿਗਾੜ ਸਕਦਾ ਮੈਡਮ ਯੋ ਇਮਾਨ ਰਜਿਸਟਰ ਕੋ ਗਲਤੀ ਹੋ ਗਈ ਇਸ ਵੀਰ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਜੀ ਇਹ ਗਲਤੀ ਨਹੀਂ ਹੋਈ ਮੈਂ ਤੁਹਾਡੀ ਗੋਸ਼ਟੀ ਸਰ ਮੈਂ ਡਿਪਰੈਸ਼ਨ ਦੇ ਵਿੱਚ ਹਾਂ ਹਾਂ ਜੀ ਇਹ ਪ੍ਰੈਸ਼ਰ ਕਿਸੇ ਕੇ ਤਾਂ ਕਰਕੇ ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ ਇਹਨਾਂ ਦਾ ਡਿਪਰੈਸ਼ਨ ਵੀ ਤੁਹਾਨੂੰ ਦਿੱਤੀ ਹੋਰ ਚ ਲਾਈਨ ਕਰ ਕੋ ਚਲੋ ਸੁਣੋ ਤੁਸੀਂ ਆਪਣੇ ਡੈਂਟੀ ਪ੍ਰੂਫ ਦੇ ਰਹੇ ਹੋ ਉਸ ਤੇ ਫੋਨ ਵੀ ਕਰ ਰਹੇ ਹੋ ਸਰ ਮੈਂ ਨਹੀਂ ਮੈਂ ਨਹੀਂ ਡੈਂਟੀ ਪ੍ਰੂਫ ਦਿੰਦਾ ਨਹੀਂ ਤੁਸੀਂ 2 ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਵਾ ਮੁੰਡ ਮਨਾ ਜਾ ਮੇਰੀ ਗੱਡੀ ਵਜੀ ਹੈ ਦੋ ਨੰਬਰ ਤੇ ਫੋਨ ਕਰਕੇ ਸਰ ਉਹ ਟੱਕਰ ਬਾਰੇ ਦੱਸੇ ਨੋਟਿਸ ਲਿਆਂਦਾ ਸੀ ਪੁਲਿਸ ਦੇ ਨੋਟਿਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਮਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀ ਨਾ ਕਰਾਇਓ ਝਗੜਾ ਹੋ ਰਿਹਾ ਏ ਬੰਦਿਆਂ ਦਾ ਨਹੀਂ ਸਰ ਫਿਰ ਤੁਸੀਂ ਡੰਡਾ ਲੇ ਤੁਹਾਨੂੰ ਆਪਣਾ ਦਿੱਤਾ ਕਿੰਨਾ ਦਿੱਤਾ ਸਰ ਮੇਰੇ ਪਰਸੂ ਚ ਕੀ ਨਹੀਂ ਪਾਇਦੀ ਉਹ ਟੱਕਰ ਹੋ ਗਈ ਨਾ ਨਹੀਂ ਸੁਤ ਨਹੀਂ ਦੋ ਨੰਬਰ 38 ਜਿਹੜਾ ਹੈ ਆ 16 ਤਿੰਨ ਨੂੰ ਦਰਜ ਕਰ ਦਿੱਤਾ ਸੀਗਾ ਇਹ 419 420 678 73 ਤੇ थाना सेवा ਲੈਂਦਾ ਹੈਗਾ ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ कौर ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਐਵੇਨਿਊ ਅੰਮ੍ਰਿਤਸਰ ਦੀ ਹੈਗੀ ਹੈ ਇਹਦਾ ਦੀ ਉਮਰ ਆਲਮੋਸਟ 45 ইয়ার ਹੈਗੀ ਹੈ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਹੈ ਜੇ ਇੰਸ펙ਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇਦਾਂ ਪੰਜਾਬ ਪੜੇ ਤੇ ਇਨਸਪੈਕਟਰ ਹੈਗੀ ਆ ਤੇ ਮੇਰੀ ਗੱਡੀ ਵੱਜ ਗਈ ਐਵੇਂ ਜਿੱਕੇ ਪੁਲਿਸ ਪਾਰਟੀ ਭੇਜੋ ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸਆਈ ਦਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇਨਟਰਵਿਊਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਤੇ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਅਮਸਾ ਅਧਿਆਪੀ ਦੇ ਵਿੱਚ ਹੈਗੀ ਆ ਸੋ ਥੋੜੇ ਇਨਸਪੈਕਟਰ ਸਾਹਿਬ ਨੂੰ ਇਹ ਆਪਣੀ ਜਿਹੜੇ ਸੀਗੇ ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸਲੇ ਹਾਜ਼ੇ ਦੇ ਨਹੀਂ ਹੈਗੇ ਪੁਲਿਸ ਆਫਸਰ ਨਹੀਂ ਹੈਗੇ ਤੇ ਇਸ ਬਾਰੇ ਜੋ ਬ੍ਰੀਕਿੰਗਾਂ ਪੜਤਾਲ ਆਪਣੇ ਜਿਹੜੀ ਹੈ ਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀ ਕਿਸੇ ਹੋਰ ਦੀ ਆਪਣੀ ਆਈਡੈਂਟੀ ਤੇ ਸਾਰੇ। ਸੋ ਇਸ चीज ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ, ਹੋਐਸਆਈ ਜਾਂਚ ਤੋਂ ਪਤਾ ਲੱਗਾ ਕਿ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨਹੀਂ। ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਜਿਹੜਾ ਹੈਗਾ 420 419 420 676 77 ਦਾ। ਔਰ ਇਹਨਾਂ ਨੂੰ ਜਿਹੜਾ ਹੈਗਾ ਇਸ ਤੋਂ ਕਦਮ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲ ਆਈ ਕਾਰ ਵਗੈਰਾ ਬਰਬਰ ਨੇ ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਹੁੰਦਾ ਹੈ ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਸਰ ਇਹ ਇਨ ਤੇ ਪਹਿਲਾ ਪਰਚਾ ਵੀ ਦਰਜ ਨੇ ਇਹਦਾ ਪਤਾ ਲੱਗਦਾ ਇਹਨਾਂ ਦੇ ਉੱਤੇ ਪਹਿਲਾ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ ਉਹਦੇ ਵਿੱਚ ਨੋਮੀਨੇਟਡ ਹੈਗੀ ਆ ਉਸ ਤੋਂ ਬਾਅਦ ਦੋ ਵਾਰੀ ਜਣਾ ਦੀ ਜੜੀ ਹੈਗੀ ਆ ਆਪਣੀ ਸਾਹ ਤੱਕ ਹੁੰਦੀ ਹੈ ਸਰ ਕੋ ਵਰਦੀ ਨਹੀਂ ਇਹਨਾਂ ਨੂੰ ਨਹੀਂ ਵਰਦੀ ਨਹੀਂ ਮਿਲੀ ਜੀ ਇਹ ਗੱਡੀ ਮੇਰੀ ਉਹ ਲਾਲ ਬੱਤੀ ਲਗਾਈ ਹੈ ਜਾਂ ਪੀ ਲਗਾਈ ਹੈ ਨਹੀਂ ਬੱਤੀ ਨਹੀਂ ਲਗਾਈ ਹੈ ਇਹਨਾਂ ਨੇ ਆਪਣੀ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਇੰਟਰੋਡਕਸ਼ਨ ਜਿਹੜੀ ਸੀ ਉਹ ਐਜ਼ ਅ ਪੁਲਿਸ ਆਫਸਰ ਸੀ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਓਕੇ ਇਹਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ ਕਿਸੇ ਪਰ ਇਹਨਾਂ ਦੇ ਪ੍ਰਤਾਪ ਐ ਵੀ ਜਿਹਦਾ ਐਡਰੈਸ ਜਿਹੜਾ ਸਾਡੇ ਕੋਲ ਤੇ ਇਹ ਆਪਣੇ ਦੇ ਪਹਿਲੇ ਜਿਹੜੇ ਦੂਸਰੇ ਦੂਸਰਾ ਮਾਮਲਾ ਹੈ ਉਹਦੇ ਚੱਲੇ ਚੱਲੇ ਚਲੋ ਉਹਨਾਂ ਦੇ ਪਰਸਨਲ ਲੈਗ ਪਰਸਨ ਗੱਲਾਂ ਹੈਗੀਆਂ ਨਾ ਪਰਸਨਲ ਉਹਨਾਂ ਦੀ ਲਾਈਫ ਹੈਗੀ ਉਸ ਬਾਰੇ ਅ ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਬਾਰੇ। ਕਿੰਨਾ ਕੰਮ ਕੀਤਾ ਹੋਵੇ। ਇਹਨਾਂ ਨੇ ਕਿਤੋਂ ਪੈਸੇ ਅੱਗੇ ਹੋਣਿਆਂ ਕੋਲ। ਦੇਖੋ ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ ਰਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ। ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਪੂਰੀ ਕਰਦੇ ਆ। ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸ ਐਚ ਐਫ ਐਫ ਲਾਈਨ ਦੇ ਨਾਲ ਸੰਪਰਕ ਕਰੋ। ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿਸਕੇ ਇਹਨਾਂ ਨੇ ਆਪਣੇ ਆਪ ਨੂੰ ਵੇਸਲੀ ਪ੍ਰੇਜ਼ੈਂਟ ਕੀਤਾ ਜਾਂ ਕਲਮੇਸ਼ਨ ਕੀਤੀ ਹੈ ਤਾਂ ਉਹ ਸਾਡੇ ਨੂੰ ਆ ਕੇ ਕੋਟ ਕਰ ਸਕਦੇ। ਪਰ ਸਰ ਇਹ ਇਦਾਂ ਪੁਲਿਸ ਦਾ ਨਾਮ ਵਰਤਣਾ ਕਈ ਕੋਲ ਲੱਗਦਾ ਹੈ ਅਦਰ ਜਿੰਨੀ ਗਲਤੀ ਕੀਤੀ ਪੜਾਉਣਾ ਇਹਨੂੰ ਡੰਕੋ ਕੋਈ ਨਹੀਂ ਸੀ ਇਹਨਾਂ ਨੇ ਦੇਖੋ ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ ਕੋਈ ਨਾ ਕਿਉਂ ਕੀਤਾ ਉਹਨਾਂ ਨੇ ਕੰਟਰੋਲ ਰੂਮ ਤੇ ਜਿਸ ਤਰ੍ਹਾਂ ਤੁਸੀਂ ਫੋਨ ਨਹੀਂ ਕੀਤਾ ਉਹਨਾਂ ਦੇ ਪਰ ਜੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਤੋਂ ਇਹ ਹੋਰ ਵੀ ਕੋਈ ਚੱਗੀ ਕੋਈ ਤਾਂ ਉਹੀ ਗੱਲ ਕਹਿ ਰਹੇ ਨੇ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਕਹਿ ਰਹੇ ਜੋ ਸਾਡੇ ਕੋਲ ਤਾਂ ਹਜੇ ਚੱਲ ਰਹੀ ਹੈ ਤਫ਼ਤੀਸ਼ ਜੇ ਕਿਸੇ ਨੂੰ ਪਤਾ ਲੱਗੇ ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਉਹ ਵੀ ਕੀਤੀ ਹੈ ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਆ ਨੋਟਿਸ ਹੁੰਦੀ ਹੈ ਜਾਨ ਕੋਈ ਲੋਕਾਂ ਨੂੰ ਪਤਾ ਹੁੰਦਾ ਤੇ ਉਹ ਜ਼ਰੂਰ ਐਸਐਚਓ ਸੇ ਬੁਲਾਇਨ ਜਿਹੜਾ ਇਸ ਸਬੰਧੀ ਜਿਹੜਾ ਕੰਟੈਕਟ ਕਰਦਾ ਸਰਕਾਰਾਂ ਨੂੰ ਲੱਗਦਾ ਕਿ ਇਹ ਨਹੀਂ ਆਪਣਾ ਕੀਤਾ ਜਾਏਗਾ ਕਿ ਲੱਗਦਾ ਸੀ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰੋ ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਤੁਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਆ ਕੇ ਕੰਮ ਕਰਵਾ ਲੂੰਗਾ ਤੋਂ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਰੀਮੈਸਰੀ ਪ੍ਰੈਜੈਂਟੇਸ਼ਨ ਚਾਹਤਾ ਤਾਂ ਉਹਦੇ ਜਿਹੜੇ ਆ ਜੇ ਫਿਰ ਕਈ ਵਾਰੀ ਜਦੋਂ ਬਰੀਕੀ ਨਾ ਹੁੰਦੀਆਂ ਕਿਹਾ ਜਾਂਦਾ ਹੈ